ਕਰਕੇ ਕਮਾਈ ਖਾਵੇ, ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਵਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਇਹ ਕਵਿਤਾ ਭਾਈ ਕਾਹਨ ਸਿੰਘ ਨਾਭਾ ਜੀ ਦਾ ਲਿਖਿਆ, ਬਹੁਤ ਵਿਦਵਾਨ ਪੁਰਸ਼ ਹੋਏ ਨੇ ਜਿਨ੍ਹਾਂ ਨੇ ਸਾਡੀ ਮਰਿਆਦਾ ਬਣਾਈ, ਬਹੁਤ ਸਿੱਖੀ ਲਈ ਕੀਤਾ ਹੈ। ਕਰਕੇ ਕਮਾਈ ਖਾਵੇ, ਮੰਗਣਾ ਹਰਾਮ ਜਾਣੇ, ਆਪਣੇ ਹੱਥੀਂ ਕਿਰਤ ਕਰੋ ਦਾ ਸਿਧਾਂਤ ਜਿਹੜਾ ਅਪਣਾ ਕੇ ਚੱਲੇ। ਹੱਕ ਪਰਾਇਆ ਨਾਨਕਾ ਉਹ ਸੂਅਰ ਸੁਗਾਏ, ਗੁਰਪੀਰ ਹਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ, ਜੇ ਹੱਕ ਨਹੀਂ ਖਾਂਦਾ। ਕਰਕੇ ਕਮਾਈ ਖਾਵੇ, ਮੰਗਣਾ ਹਰਾਮ ਜਾਣੇ। ਜਿਹੜਾ ਮੰਗਣ ਨੂੰ ਹਰਾਮ ਜਾਣਦਾ, ਭਾਣੇ ਵਿੱਚ ਵਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਤੱਤੀਆਂ ਤੇ ਬਹਿ ਜਾਵੇ, ਖੋਪਰ ਲਹਾ ਲਵੇ, ਬੰਦ ਬੰਦ ਕਟਾ ਲਏ। ਜਿਨ੍ਹਾਂ ਦੀ ਅਸੀਂ ਅਰਦਾਸ ਕਰਦੇ ਆ ਨਾ, ਇਸੇ ਕਰਕੇ ਚੇਤੇ ਕਰਾਇਆ ਜਾਂਦਾ ਵੀ ਸਿੱਖਾ ਭੁੱਲ ਨਾ ਜਾਈਂ, ਇੰਨੀਆਂ ਕੁਰਬਾਨੀਆਂ ਦਿੱਤੀਆਂ, ਤੇਰੀਆਂ ਅੱਖਾਂ ਦੇ ਸਾਹਮਣੇ ਉਹ ਦ੍ਰਿਸ਼ ਆ ਜਦੋਂ ਤੂੰ ਅਰਦਾਸ ਕਰੇ ਗੁਰੂ ਅੱਗੇ। ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ ਨੇ, ਉਹਨਾਂ ਨੂੰ ਚੇਤੇ ਕਰ ਲਵੀਂ, ਅਰਦਾਸ ਹੀ ਤੇਰੇ ਅੰਦਰੋਂ ਤਾਂ ਨਿਕਲਣੀ ਹੈ। ਭਾਣੇ ਵਿੱਚ ਵਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਚੇਤੇ ਕਰ ਲਈਂ ਉਸ ਗੁਰੂ ਗੋਬਿੰਦ ਸਿੰਘ ਨੂੰ ਜਿਹਨੇ ਆਪਣੇ ਲਾਲ ਵਾਰ ਦਿੱਤੇ, ਚੇਤੇ ਕਰ ਲਈਂ। ਉਹ ਭਾਣੇ ਦੀ ਗੱਲ ਕਰਦਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਜੋ ਤੁਧ ਭਾਵੈ ਨਾਨਕਾ ਸਾਈ ਭਲੀ ਕਾਰ। ਜਿਹੜਾ ਤੈਨੂੰ ਚੰਗਾ ਲੱਗਦਾ ਹੁੰਦਾ ਹੈ, ਭਾਣਾ ਮੰਨੀਂ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਆਖੇ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਜਿਹੜੇ ਸਿਮਰਨ ਦੇ ਨਾਲ ਅਸੀਂ ਟੁੱਟੇ ਆ, ਜਿਹੜਾ ਸਾਡੇ ਘਰਾਂ ਦੇ ਵਿੱਚ ਨਹੀਂ, ਜਿਹੜਾ ਸਾਡੀਆਂ ਜ਼ਬਾਨਾਂ ਦੇ ਵਿੱਚ ਨਹੀਂ, ਜਿਹਦੇ ਕਾਰਨ ਕਰਕੇ ਅਸੀਂ ਨਿਘਾਰ ਦੇ ਵਿੱਚ ਗਏ, ਬੱਚੇ ਸਾਡੇ ਨਸ਼ਿਆਂ ਵੱਲ ਗਏ, ਸਾਡੇ ਜਿਹੜੇ ਚਿਹਰੇ ਨੇ ਉਹ ਬਦਲ ਗਏ। ਜੇ ਸਿਮਰਨ ਦੇ ਕਰਕੇ। ਸਿਮਰਨ ਦਾ ਅਰਥ ਇਹ ਨਹੀਂ ਹੁੰਦਾ ਵੀ ਚੌਂਕੜਾ ਮਾਰ ਕੇ ਇਦਾਂ ਬਹਿ ਜਾਣਾ ਤੇ ਵਾਹਿਗੁਰੂ ਵਾਹਿਗੁਰੂ, ਉਹ ਇੱਕ ਵੱਖਰੀ ਕੰਡੀਸ਼ਨ ਹੈ। ਗੁਰੂ ਨੂੰ ਪੁੱਛੀਏ ਨਾ, ਗੁਰੂ ਦਾ ਸਿਮਰਨ ਕੀ ਹੈ। ਬਾਬੇ ਨਾਮਦੇਵ ਨੂੰ ਪੁੱਛੀਏ, ਬਾਬੇ ਕਬੀਰ ਨੂੰ ਪੁੱਛੀਏ ਵੀ ਸਿਮਰਨ ਕਿਵੇਂ ਕਰਨਾ। ਬਾਬੇ ਤਰਲੋਚਨ ਨੇ ਆ ਕੇ ਕੀਤੀ ਨਾ ਬਾਬੇ ਨਾਮਦੇਵ ਨਾਲ ਗੱਲ ਵੀ ਬਾਬਾ ਤੂੰ ਤਾਂ ਕੰਮ ਕਰੀ ਜਾਂਦਾ, ਤੂੰ ਕਿਹੜਾ ਸਿਮਰਨ ਕਰਦਾ, ਕਿਹੜੀਆਂ ਗੱਲਾਂ ਕਰਦਾ ਤੂੰ, ਮੈਨੂੰ ਨਹੀਂ ਲੱਗਦਾ ਤੂੰ ਰੱਬ ਦਾ ਨਾਮ ਜਪਦਾ ਹੋਏਗਾ। ਪਰ ਗੁਰੂ ਆ ਨਾ, ਗੁਰੂ ਅੰਦਰੋਂ ਕਰਮ ਕਪਾਟ ਖੋਲ੍ਹ ਦਿੰਦਾ। ਤੇ ਤਰਲੋਚਨ ਦਾ ਉਹ ਜਿਹੜਾ ਸਵਾਲ ਹੈ, ਉਹਦਾ ਜਵਾਬ ਦਿੱਤਾ ਨਾ, ਤਰਲੋਚਨਾ ਮਿੱਤਰ ਹੈ ਤੂੰ ਮੇਰਾ, ਮੇਰਾ ਇਹ ਫਰਜ਼ ਬਣਦਾ ਤੇਰੇ ਮਨ ਦੇ ਅੰਦਰੋਂ ਭਰਮ ਕੱਢਣਾ, ਤੂੰ ਵੀ ਇਸ ਭਗਤੀ ਦੀ ਲਾਈਨ ਦੇ ਵਿੱਚ, ਭਗਤ ਨੇ ਵਿੱਚ ਬੈਠੇ ਬਾਬਾ ਤਰਲੋਚਨ ਜੀ।
ਉਹਨਾਂ ਨੂੰ ਸਵਾਲ ਦਿੱਤਾ, ਨਾਮਾ ਕਹੇ ਤ੍ਰਿਲੋਚਣਾ, ਮੁਖ ਤੇ ਰਾਮ ਸੰਭਾਲ, ਹਾਥ ਪਾਂਵ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਤੂੰ ਚੁਰ ਤੇ ਬੈਠਾ ਹੋਵੇਂ, ਤੇਰੇ ਮੂੰਹ ਦੇ ਵਿੱਚ ਵਾਹਿਗੁਰੂ ਹੋਵੇ, ਭਾਵੇਂ ਰੋਟੀਆਂ ਤੂੰ ਪਕਾਉਣਾ ਹੋਵੇ। ਤੂੰ ਟਰੈਕਟਰ ਤੇ ਬੈਠਾ ਹੋਵੇਂ, ਤੇਰੇ ਮੁਖ ਦੇ ਵਿੱਚ, ਤੇਰੇ ਕੰਨਾਂ ਦੇ ਵਿੱਚ ਰੱਬ ਦਾ ਨਾਮ ਹੋਵੇ। ਤੂੰ ਆਲੂ ਬੀਜਦਾ ਹੋਵੇਂ, ਤੂੰ ਕਣਕ ਬੀਜਦਾ ਹੋਵੇਂ, ਝੋਨਾ ਵੱਢਦਾ ਹੋਵੇਂ, ਝੋਨਾ ਬੀਜਦਾ ਹੋਵੇਂ, ਤੇਰੇ ਅੰਦਰ ਵਾਹਿਗੁਰੂ ਹੋਵੇ। ਇਹ ਨਹੀਂ ਸਮਾਧੀ ਲਾ ਕੇ ਬਹਿਣਾ, ਇਹ ਨਹੀਂ। ਤੂੰ ਹਰ ਇੱਕ ਕੰਮ ਕਰਦਾ ਹੋਵੇਂ, ਮੱਝਾਂ ਚਾਰਦਾ ਹੋਵੇਂ, ਮੱਝਾਂ ਨੂੰ ਪੱਠੇ ਪਾਉਂਦਾ ਹੋਵੇਂ, ਹੱਟੀ ਤੇ ਬੈਠਾ ਹੋਵੇਂ, ਕਿਸੇ ਵੀ ਪ੍ਰਕਾਰ ਦਾ ਹੋਵੇਂ, ਤੂੰ ਆਪਣੇ ਹੱਥਾਂ ਦੇ ਨਾਲ ਖੱਡੀ ਵੀ ਬੁਣਦਾ ਹੋਵੇਂ, ਤੂੰ ਲਲਾਰੀ ਵੀ ਹੋਵੇਂ, ਚਮਿਆਰ ਵੀ ਹੋਵੇਂ, ਚੰਮ ਦੀਆਂ ਜੁੱਤੀਆਂ ਗੰਢਦਾ ਹੋਵੇਂ, ਚੇਤੇ ਰੱਖੀਂ ਆਪਣੀ ਜ਼ਬਾਨ ਨੂੰ ਤੇ ਇਸ ਮਨ ਨੂੰ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮੂਲ ਪਛਾਣ ਕੇ ਰੱਖੀਂ।